ਸ਼ੋਰ ਜਾਂ ਕਿੱਦਾਂ ਹੋ ਕੇ ਅੱਗ ਲੱਗ ਗਈ ਤੇ ਬਹੁਤ ਮੈਂ ਸਾਰੇ ਹੀ ਸਬਾਨ ਜਲ ਗਿਆ ਔਰ ਕੋਈ ਵੀ ਚੀਜ਼ ਨਹੀਂ ਬਚੀ ਸਾਰੇ ਲੱਗੇ ਹੋਏ ਤੇ ਸਾਰੇ ਸੱਤ ਲੱਗੇ ਹੋਏ ਦੇ ਤੇ ਉਹਨੂੰ ਅੱਗ ਨੂੰ ਕੰਟਰੋਲ ਕਰ ਰਹੇ ਆ ਜਿੱਦਾਂ ਮੈਂ ਲਾ ਪਰ ਜਿਹੜਾ ਹਮ ਸੀ ਓਨਰ ਉਹ ਤਾਂ ਦੇਖਦੇ ਸਾਰ ਵਿਚਾਰਾ ਬਿਹੋਸ਼ ਹੋ ਕੇ ਗਿਆ ਔਰ ਇਹ ਕਰਦੇ ਕਰਦੇ ਇੱਕ ਵਿਚਾਰਾ ਹੋਰ ਮਦਦ ਕਰਨ ਲਈ ਸੀ ਉਹ ਵੀ ਉੱਪਰ ਤੀਜੀ ਮੰਜ਼ਲ ਤੋਂ ਥੱਲੇ ਕਿਰ ਗਿਆ ਉਹ ਮੁੰਡੇ ਜਾ ਕੇ ਉਹਦੇ ਟਾਂਕੇ ਲੱਗੇ 17 ਸਿਰ 'ਚ ਹੱਥਾਂ ਤੇ ਵੀ ਛੱਟਾਂ ਲੱਗੀਆਂ ਬਹੁਤ ਜ਼ਿਆਦਾ ਵੱਟਾ ਹੋ ਗਿਆ ਕਾਦੀ ਦੁਕਾਨ ਸੀ ਇਹਨੇ ਜੀ ਆਪਣਾ ਬੱਚਿਆਂ ਦੀ ਵੀਡੀਓ ਹੋ ਗਿਆ ਪਤੰਗਾ ਦਾ ਹੋ ਗਿਆ ਹੋਰ ਸਮਾਨ ਇਹ ਬੈਡ ਵਗੈਰਾ ਹੋ ਗਏ ਬੱਚਿਆਂ ਦਾ ਜਿਹੜਾ ਵੀ ਸਮਾਨ ਸੀ ਉਹ ਸਮਾਨ ਸੀ ਔਰ ਬਹੁਤ ਵੱਡਾ ਨੁਕਸਾਨ ਜਿਹੜਾ ਸਾਡੇ ਇੱਥੇ ਲੱਗ ਕੇ ਛੋਇਆ ਜੀ ਰੇਲਵੇ ਰੋਡ 'ਤੇ ਇੱਕ ਫਾਇਰ ਦੀ ਗੱਡੀ ਦੀ ਗੱਲ ਕਰਦੇ ਨੇ ਲੋਕਾਂ 'ਚ ਥੋੜਾ ਰੋਸ ਫਾਇਰ ਲੇਟ ਆਈ ਜੀ ਕਿ ਕਰਕੇ ਮੈਨੂੰ ਇਹ ਵੀ ਦੱਸਿਆ ਲੋਕ ਨਹੀਂ ਵੀ ਜਦੋਂ ਉੱਥੇ ਮੌਕੇ ਤੇ ਵੀ ਗਏ ਤੇ ਉੱਥੇ ਕੋਈ ਵੀ ਡਰਾਈਵਰ ਹੱਜ ਰਹੀ ਸੀ ਤੇ ਪੌਣਾ ਘੰਟੇ ਬਾਅਦ ਫਾਇਰ ਦੀ ਗੱਡੀ ਪਹੁੰਚੀ ਐ ਮੈਂ ਸਮਝਦਾ ਕਿ ਕੈਨਸਲ ਫਾਇਰ ਦੀ ਗੱਡੀ ਪਹੁੰਚ ਜਾਂਦੀ ਇਹ ਬੜਾ ਜਿਹੜਾ ਨੁਕਸਾਨ ਹੋਇਆ ਇਹ ਛੋਟੇ ਜਿਹੋਜੇ ਦਾ ਥੱਲੇ ਹੋ ਜਾਂਦਾ ਹੁਣ ਜਦ ਮੇਲੇਟ ਹੋਣ ਕਰਕੇ ਉਹ ਐਲਸੀ ਜੀਆਂ ਸੀ ਸਾਰੀਆਂ ਉੱਪਰ ਉੱਪਰ ਤੱਕ ਅੱਗ ਪਹੁੰਚ ਗਈ ਹੁਣ ਪਿੱਛੇ ਵੀ ਮੋੜਾ ਕਰਕੇ ਅਸੀਂ ਸਾਰੇ ਲੱਗੇ ਹੋਏ ਆਂ ਤੇ ਉਹਨੂੰ ਅੱਗ ਦੇ ਕਾਬੂ ਬੰਦ ਦੇ ਸਾਰੇ ਸਾਥੀ ਕਰ ਰਹੇ ਆ ਲੇਕਿਨ ਜੇ ਅਗਰ ਜੇ ਵੈਨ ਦਾ ਡਰਾਈਵਰ ਉੱਥੇ ਟਾਈਮ ਸਿਰ ਹੁੰਦਾ ਔਰ ਗੱਡੀ ਟਾਈਮ ਸਿਰ ਪਹੁੰਚ ਜਾਂਦੀ ਤਾਂ ਇਹ ਡਾ ਨੁਕਸਾਨ ਨਹੀਂ ਸੀ ਪਬਲਿਕ ਦੀ ਮੰਗ ਆ ਵੀ ਪਰਲੇ ਪਾਸੇ ਜ਼ਿਆਦਾ ਲੰਬਾ ਵਾਲਾ ਪੈ ਜਾਂਦਾ ਵੀ ਇੱਧਰ ਵੀ ਕੋਈ ਨਾ ਕੋਈ ਫਾਇਰ ਬ੍ਰਿਗੇਡ ਦਾ ਪ੍ਰਬੰਧ ਹੋਣਾ ਚਾਹੀਦਾ ਸੀ ਪਹਿਲਾਂ ਤਾਂ ਮੇਨ ਗੱਲ ਹੈ ਫਾਇਰ ਵਾਲਿਆਂ ਕੋਲ ਉਹਨਾਂ ਕੋਲ ਪੂਰੀ ਕੀਤੀ ਨਹੀਂ ਹੈ ਨਾ ਤਾਂ ਕੋਈ ਕਟਰ ਹੈ ਕੱਟਣ ਲਈ ਨਾ ਇੱਕ ਮਾਸਕ ਲਾ ਕੇ ਪਿੱਛੇ ਸਿਲੰਡਰ ਲਾ ਕੇ ਬੰਦਾ ਚੜ ਜਾਂਦਾ ਹੁਣ ਰਮਾਲ ਬੰਨ ਬੰਨ ਕੇ ਜਾ ਰਿਹਾ ਨਾ ਦਸਤਾਨੇ ਨੇ ਠੀਕ ਹੈ ਜੀ ਇਹ ਗੱਡੀਆਂ ਵੀ ਜਦ ਕਾਂਗਰਸ ਸਰਕਾਰ 'ਚ ਸਿੱਧੂ ਸਾਹਿਬ ਨੇ ਦੋ ਗੱਡੀਆਂ ਦਿੱਤੀ ਉਸ ਤੋਂ ਬਾਅਦ ਫਾਇਰ ਤੱਕ ਲਈ ਕਿਸੇ ਨੇ ਕੋਈ ਪ੍ਰਾਲ ਨਹੀਂ ਕੀਤਾ ਤੁਸੀਂ ਦੇਖ ਲਓ ਵੀ ਕੋਈ ਪ੍ਰਾਲਾ ਸਿੱਧੂ ਸਾਹਿਬ ਦੇ ਟਾਈਮ 'ਤੇੀਆਂ ਉਹੀ ਗੱਡੀਆਂ ਉਸ ਤੋਂ ਬਾਅਦ ਕੋਈ ਵੀ ਇੰਸਟੀਚਿਊਟ ਨੇ ਕੋਈ ਕੁਝ ਵੀ ਨਹੀਂ ਕਦੇ ਕਿਸੇ ਦਸਤਾਨੇ ਮੰਗਦੇ ਕਦੇ ਰਹਿਮਾਨ ਬੰਨਦੇ ਕਦੇ ਕਿਸੇ ਪੈਂਟ ਚੱਕ ਕੇ ਹੱਥਾਂ 'ਚ ਫਾਕੇ ਐਂ ਅੱਗ ਬੁਝਾ ਦੇਂਦੇ ਪੈਂਟ ਜਿਹੜਾ ਇਹ ਹਲੇ ਕੁਝ ਕਹਿ ਨਹੀਂ ਸਕਦੇ ਕਿ ਸ਼ਾਰਟ ਸਰਕਟ ਹੋਇਆ ਕਾਫੀ ਭਿਆਨਕ ਅੱਗ ਲੱਗੀ ਸੀ 11 ਵਜੇ ਦਾ ਟਾਈਮ ਫੋਨ ਆਇਆ ਤੇ ਫਾਇਰ ਵਾਲਿਆਂ ਨੂੰ ਫੋਨ ਕੀਤਾ ਪੁਲਿਸ ਸਟੇਸ਼ਨ ਫੋਨ ਕੀਤਾ ਜਿਹੜੇ ਚੰਦ ਮਿੰਟਾਂ ਚ ਇੱਥੇ ਆ ਗਏ ਮੈਂ ਧੰਨਵਾਦ ਕਰਦਾ ਸਾਰੀ ਫਾਇਰ ਵਾਲੀ ਟੀਮ ਦਾ ਜਿਨ੍ਹਾਂ ਨੇ ਮੌਕੇ ਤੇ ਆ ਕੇ ਨੀਚੇ ਅੱਗ ਨੂੰ ਕਾਬੂ ਪਾਇਆ ਤੇ ਪਿੱਛੇ ਵੀ ਪਾੜ ਲਾ ਕੇ ਜਿਹੜੇ ਲੱਗੇ ਹੋਏ ਨੇ ਬਹੁਤ ਮਿਹਨਤ ਕਰ ਰਹੇ ਨੇ ਪਰ ਇਸ ਸਮੇਂ ਜਿਹੜੀ ਲੋੜ ਹੈ ਉਹਦੇ ਨਾਲ ਹੈਲਪ ਕਰਨ ਦੀ ਲੋੜ ਹੈ ਸਾਨੂੰ ਆਪ ਕੋਈ ਸਿਆਸਤ ਰਾਜਨੀਤੀਆਂ ਕਰਨ ਦੀ ਲੋੜ ਨਹੀਂ ਵੀ ਫਾਇਰ ਵਾਲੀ ਗੱਡੀ ਲੇਟ ਆਈ ਬਿਲਕੁਲ ਕੋਈ ਲੇਟ ਨਹੀਂ ਆਈ ਗੱਡੀ ਮੌਕੇ ਤੇ ਆਈ ਹੈ ਇਧਰੋਂ ਪੁਲ ਦੇ ਉੱਤੇ ਥੋੜਾ ਲਕਪੋਲ ਲੱਗਿਆ ਹੋਇਆ ਚਾਵਲਾ ਚੌਂਕ ਤੋਂ ਗੱਡੀ ਭੁਮਕੇ ਆਂਦੀ ਹੈ ਇੱਥੇ ਜਿਹੜੇ ਆ ਰਾਜਨੀਤੀ ਰੋਟੀਆਂ ਸੇਕਣ ਆਏ ਹੋਏ ਨੇ ਇੱਥੇ ਖੜ ਕੇ ਗੱਲਾਂ ਕਰੀਏ ਤੇ ਆਪ ਜਾਣ ਉੱਤੇ ਚੜਨ ਠੀਕ ਹੈ ਫਿਰ ਅਸੀਂ ਮੰਦਿਰ ਦੀ ਸੇਵਾ ਕਰਨਾ ਸਿਰਫ ਇੱਥੇ ਆ ਕਾਂਗਰਸੀ ਆਪ ਕੋ ਰਾਜਨੀਤੀਆਂ ਪਬਲਿਕ ਦੀ ਪਬਲਿਕ ਦੇ ਬਿੱਲਾ ਰੋਸ ਪਾਇਆ ਜਾ ਰਿਹਾ ਹੈ ਵੀ ਅਸੀਂ ਕੁਝ ਦੁਕਾਨਦਾਰ ਉੱਥੇ ਮੌਕੇ ਤੇ ਵੀ ਗਏ ਸੀ ਉੱਥੇ ਕੋਈ ਡਰਾਈਵਰ ਮੌਜੂਦ ਨਹੀਂ ਹੈਗਾ ਸੀ ਬਿਲਕੁਲ ਹੈਗਾ ਸੀ ਡਰਾਈਵਰ ਡਰਾਈਵਰ ਹੈਗੇ ਸੀ ਜਿਹੜੇ ਗਏ ਆ ਗੱਡੀ ਭਰੀ ਹੋਈ ਸੀ ਜਦ ਚਾਵਲਾ ਚੌਂਕ ਵੱਲੋਂ ਲਿਆ ਆਇਆ ਉਹ ਗੱਡੀ ਆ 5 ਗੱਡੀਆਂ ਲੱਗੀਆਂ ਤੁਹਾਡੇ ਸਾਹਮਣੇ 6 ਗੱਡੀਆਂ ਲੱਗੀਆਂ ਗੱਡੀਆਂ ਭਰ-ਭਰ ਕੇ ਆ ਰਹੀਆਂ ਹੁਣ ਜੇ ਸੀਬੀ ਵਾਲਾ ਡਰਾਈਵਰ ਲਿਆ ਆਂਦਾ ਉਹਨਾਂ ਨਾਲ ਆਪਾਂ ਅੱਗੋਂ ਛੜਾ ਤੋੜ ਕੇ ਆਪਾਂ ਉਹਦੇ ਵੀ ਅੱਗੇ ਕਾਬੂ ਪਾ ਲੈਣਾ ਜਿਹੜੀ ਉੱਪਰ ਲੱਗੀ ਹੋਈ ਹੈ ਇਹ ਤਾਂ ਆਪ ਹੱਥਾਂ ਨਾਲ ਮਿਹਨਤ ਕਰਕੇ ਪਤਾ ਲੱਗਦਾ ਸਿਆਸੀ ਰੋਟੀਆਂ ਸੇ ਕਿੰਨੀ ਪਤਾ ਨਹੀਂ ਤੁਹਾਡਾ ਕਹਿਣਾ ਜਿਹੜਾ ਜਿਹੜਾ ਮਾਰ ਨਾਲ ਕੁਝ ਨਹੀਂ ਹੁੰਦਾ ਜਿਹੜੇ ਪਬਲਿਕ ਉੱਥੇ ਗਈ ਹੈ ਝੂਠ ਬੋਲਦੀ ਹੈ ਉਹ ਪਬਲਿਕ ਗਿਆ ਕੋਈ ਦੱਸੋ ਕਿਹੜਾ ਪਬਲਿਕ ਇਕ ਦੁਕਾਨਦਾਰ ਦੁਕਾਨਦਾਰ ਭਰਾ ਗਏ ਸੀ ਇੱਥੋਂ ਦੁਕਾਨਦਾਰ ਕਹਿੰਦਾ ਦੱਸੋ ਤਾਂ ਸਹੀ ਨਾ ਕੋਈ ਮੌਕੇ ਤੇ ਦੱਸੇ ਤਾਂ ਸਹੀ ਵੀ ਕਹਿ ਰਿਹਾ ਵੀ ਹਾਂ ਵੀ ਫਾਇਰ ਵਾਲੇ ਲੇਟ ਆ ਰਹੇ ਨੇ ਸਾਡੇ ਨਾਲੇ ਗੱਲ ਕੀਤੀ ਉਹਨਾਂ ਨੇ ਵੀ ਕਹਿੰਦੇ ਵੀ ਉੱਥੇ ਗਏ ਸੀ ਤੁਹਾਡੇ ਨਾਲ ਕੀਤੀ ਹੈ ਕੋਈ ਮੌਕੇ ਤੇ ਦੱਸ ਦੋ ਤੁਸੀਂ ਲੈ ਲਓ ਕਿਸੇ ਦੀ ਬਾਈਟ ਲੈ ਲਓ ਕੋਈ ਕਹਿ ਰਿਹਾ ਠੀਕ ਅਸੀਂ ਮੈਂ ਆਪ ਖੁਦ ਫੋਨ ਮਾਰਿਆ ਹੈ ਚੰਦ ਮਿੰਟਾਂ ਦੇ ਵਿੱਚ ਪੁਲਿਸ ਸਟੇਸ਼ਨ ਤੋਂ ਵੀ ਆ ਗਏ ਹਲੇ ਤੱਕ ਖੜੇ ਨਹੀਂ ਉਹ 11 ਵਜੇ ਤੇ ਆਏ ਹੋ ਨੇ 4 ਵਜੇ ਤੱਕ ਖੜੇ ਨੇ ਫਾਇਰ ਦੇ ਸਾਰੇ ਬੰਦੇ ਖੜੇ ਨੇ ਇੱਥੇ ਮੈਂ ਧੰਨਵਾਦ ਕਰਦਾ ਸਾਰੀ ਫਾਇਰ ਦੀ ਸਾਰੀ ਟੀਮ ਦਾ ਜਿਹੜੇ ਪੂਰੀ ਕੀ ਨਾਮ ਹੈ ਜੀ ਸਤ ਮੈਂ ਫਾਇਰ ਅਫਸਰ ਹਰਪੀ ਸਿੰਘ ਹਰਨਪਲੇਗੜ ਸਾਹਿਬ ਕੀ ਮਾਮਲਾ ਹੈ ਤੇ ਕਿਵੇਂ ਅੱਗ ਲੱਗੀ ਇਹ ਜੀ ਇੱਕ ਸਪਾਰਕਿੰਗ ਦੇ ਨਾਲ ਲੱਗੀ ਹੈ ਜੀ ਬਾਕੀ ਇਹਦਾ ਹੁਣ ਮੌਜਨਾ ਕਰਕੇ ਦੱਸਿਆ ਜਾਏਗਾ ਕੀ ਹੋਇਆ ਤੇ ਕਿੱਦਾਂ ਹੋਇਆ ਜੀ ਕਿੰਨੀਆਂ ਕੁ ਗੱਡੀਆਂ ਲੱਗੀਆਂ ਤੇ ਅੱਗ ਬੁਝੀ ਹੈ ਪੰਜ ਤੋਂ ਸੱਤ ਗੱਡੀਆਂ ਲੱਗ ਗਈਆਂ ਜੀ ਹਜੇ ਕੁਝ ਹੋਰ ਲੱਗਣ ਦੀ ਸੰਕਾ ਹੈ ਜੀ ਤੇ ਇੱਥੇ ਕੁਝ ਲੋਕਾਂ ਨੇ ਦੋਸ਼ ਵੀ ਲਗਾਇਆ ਕਹਿੰਦੇ ਫਾਇਰ ਅਸੀਂ ਇਹਨਾਂ ਨੂੰ ਬਹੁਤ ਲੇਟ ਆਏ ਨੇ ਜਿਹੜੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕੰਟੈਸਟ ਸਵਾਡ ਕੰਟੈਟ ਢੇੜ ਘੰਟੇ ਬਾਅਦ ਇੱਥੇ ਪਹੁੰਚ ਗਿਆ ਨਹੀਂ ਜੀ ਮੈਂ ਮੈਨੂੰ ਜਿਹੜੇ ਸਮੇਂ ਟੈਲੀਫੋਨ ਆਇਆ ਉਹਦੇ ਅਕੋਰਡਿੰਗ 5 ਤੋਂ 7 ਮਿੰਟ ਦੇ ਵਿੱਚ ਵਿੱਚ ਗੱਡੀ ਇੱਥੇ ਪਹੁੰਚ ਗਈ ਹੈ ਐਮ ਸੀ ਸਾਹਿਬ ਆਂਦੇ ਜੁੱਦਾ ਹੀ ਫੋਨ ਆਇਆ ਮੈਨੂੰ ਤੁਹਾਨੂੰ ਵੀ ਉਹਦੇ ਅਕੋਰਡਿੰਗ 5 ਤੋਂ 7 ਮਿੰਟ ਦੇ ਵਿੱਚ ਵਿੱਚ ਗੱਡੀ ਇੱਥੇ ਪਹੁੰਚ ਗਈ ਕੁਝ ਕਿ ਬੰਦੇ ਤੁਹਾਡੇ ਦਫਤਰ ਵੀ ਗਏ ਸੀ ਕਹਿੰਦੇ ਉੱਥੇ ਦਫਤਰ ਕੋਈ ਡਿਊਟੀ ਹੁੰਦੀ ਬੰਦੇ ਦੀ ਰਾਤ ਵੇਲੇ ਬਿਲਕੁਲ ਜੀ ਹਰ ਵੇਲੇ 7 ਬੰਦੇ ਔਨ ਡਿਊਟੀ ਮੁਲਾਜ਼ਮ ਲੈਂਦੇ ਹੀ ਲੈਂਦੇ ਨੇ ਲੇਕਿਨ ਮੱਲੇ ਵਾਲਿਆਂ ਨੇ ਦੋ ਚਲਾਏ ਵੀ ਉੱਥੇ ਕੋਈ ਬੰਦਾ ਮ ਗੇਮ ਹੱਲੇ ਵਾਲਿਆਂ ਦਾ ਇਹ ਅਲਿਗੇਸ਼ਨ ਹੈ ਤੇ ਇਹਦੀ ਪੂਰੀ ਤਕਨੀਕੀ ਗੱਲ ਕਰਕੇ ਜ਼ਰੂਰ ਕਹਿਆ ਜਾਏਗਾ ਹੱਲੇ ਦਾ ਆਪਾਂ ਛੱਤ 'ਤੇ ਖੜੇ ਹਾਂ ਸਮਝਾ ਸਾਡਾ ਪਿੱਛੇ ਪਿੱਛੇ ਵੀ ਰਹੋ ਕੁਝ ਨਹੀਂ ਕਰੋ ਜੀ ਫਿੱਟ ਹੋਰ ਭਰਨੂ ਚਾਹੀਏ ਉੱਪਰ ਨਹੀਂ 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 ਹੋ ਜਾਣਾ ਅਲੱਗ ਜਿਹਾ ਥੋੜਾ ਤੋਂ ਹਾਲ ਨਹੀਂ ਦੇਗਾ ਇਹਦਾ ਉਹ ਨਹੀਂ ਦੇਗਾ ਚੱਲ ਚੱਲ ਵੀਰੇ ਇਹਨੇ ਵਰਤਾਂ ਨੂੰ ਚੋਟੇ ਲਾਉਂਦੇ ਨੇ ਮੂਰੀ ਆ ਵੀ ਇਹਦਾ ਥੋੜਾ ਮਾਰਦੇ ਆ ਆ ਗਈ ਅੱਛਾ ਫੇਰ ਆ ਜਾਲਾ ਕਰ ਦੋ ਕੱਢ ਦੋ ਕੱਢ ਲੇ ਮੇਰੀ ਵੀ ਕੱਢ ਦੋ ਅੰਦਰ ਘੇੜ ਦੋ ਜੇ ਸੰਭਾਗਾਂ ਦੇ ਅੰਦਰ ਹੀ ਘੇੜ ਦੋ ਪਿੱਛੇ ਹੋ ਜੀ ਤੇ ਮੂੰਹ ਪਿੱਛੇ ਅੱਗ ਪੂਰਾ ਪਲ ਰਾ ਅੰਦਰ ਕੁਮਾ ਵਾਚ ਥੋੜਾ ਕਰ ਲੈਣਾ ਨਹੀਂ ਹਾਂ ਬਾਤ ਕਰ મારાજ હું અલ સર